ਅੱਜ ਇਹ ਤੇਰੇ ਬਾਰੇ ਵੀ ਮੈਂ ਕੱਲ ਅਪਣਾ ਇੰਸਟਾ ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਡ ਟੂ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ 'ਚ ਇਲੈਕਸ਼ਨ ਲੜ ਰਹੇ ਉਹ ਆਏ ਹਨ ਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕੀਰ ਅਬਰ ਅਬਰ ਖੜ ਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਐ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਬੋਟਲ ਜਿਹੜੀਆਂ ਮੈਥੋਂ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜਿਹੜਾ ਇਹਨਾਂ ਨੂੰ ਕ੍ਰੈਕ ਕਰ ਤੁਮ ਬਾਅਦ ਆ ਕੇ ਸਪੋਰਟ ਦੇ ਦੀ ਤੇ ਬਹੁਤ ਜੀ ਹਾਜੇ ਤਾਂ ਰੱਬ ਦੀ ਹੈ ਕੀਆ ਫਲੇ ਹੋਰ ਅਬ ਆਪਣੇ ਕੋਲ ਰੱਖਦਾ ਹਾਂ ਜਿੱਤਾ ਸਾਤ ਪੰਦਰ ਮਗਾਂਗਾ ਜੀ ਬਾਈਪੁਰ ਜੀ ਦਾ ਖਾਲਸਾ ਬਾਈਪੁਰ ਜੀ ਸਦੇ ਜੈ ਪੀ ਜੈ ਪਰ ਜੈ ਤੁਮਨ ਜੈ ਗੁਰਿੰਦਸ ਤਾਂ ਅੰਤ ਸਿਰ ਗੁਰਿੰਦਸ ਸਾਡੇ ਨਾਲ ਲੀਆ ਗੋਸਵਾਤ ਕੋਸ਼ਰਵਾ ਦਾ ਪਲਾਸ ਸਭ ਨੂੰ ਖਿੜਕੀ ਤੇ ਖਿਮਾ ਨਮਨ ਕਰਦੇ ਸਨ ਮੇਰੇ ਬਖਸ਼ੋ ਜਿ ਕਰਾ ਮਾਂ ਚਿੰਤ ਬੁਣੀ ਦਾ ਸਰ ਤੇ ਜਰਵਾਦੀ ਜੈ ਲਿਖੋ ਜੀ ਅਸੀਂ ਕਿਤੇ ਦੇ ਰਸਤਾ ਕੇ ਵਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪ ਇਕੱਠੇ ਬੈਠੇ ਮੇਰਾ ਬੜਾ ਰੂਮ ਕੰਡੀਸ਼ਨ ਭਾਜ ਨੂੰ ਮਿਲਣ ਵਾਸਤੇ ਔਰੇ ਜਦੋਂ ਸੀਐਮ ਬਣੇ ਸੀ ਭਾਈ ਉਸ ਤੋਂ ਬਾਅਦ ਆ ਯਾਰ ਮੈਂ ਮਿਲ ਕੇ ਆਣਾ ਭਾਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਭੜ ਕੇ ਸਾਰਾ ਕੁਝ ਜਿੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਾਂ ਇਨਸਾਨ ਆਈ ਇਲੈਕਸ਼ਨ ਦੇ ਬਾਅਦ ਨਹੀਂ ਗੱਲਾਂ ਕਿਉਂਕਿ ਜੇਕਰ ਸਾਥ ਦੁੱਖ ਦਰਦ ਨਹੀਂ ਬਣਾਇਆ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਨਹੀਂ ਇਲੈਕਸ਼ਨ ਨਹੀਂ ਜਾਂਦਾ ਤੇ ਮੈਂ ਸਾਰਾ ਸਮਾਂ ਪਹਿਲਾਂ ਹੀ ਕਰਤਾ ਸੀ ਉਹਨੂੰ ਕਰਤਾ ਮੇਰੇ ਘਰ ਦੇ ਬਹਿਣਾਉਣਾ ਕਿ ਯਾਰ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਿੰਨਾ ਇਰੈਕਸ਼ਨ ਇਰੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਜਾਂਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਪੰਨਾ ਮੈਂ ਨਹੀਂ ਲੰਨਾ ਯਾਰ ਬੜੀ ਉਸ ਮੇਰੇ ਘਰ ਦੇ ਨੂੰ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਵੀ ਮੈਂ ਕਿਹਾ ਵੀ ਲੜાડ ਗਿਆ ਮਥਾਪੀਆ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣਾ ਲੋ ਮੋਦੇ ਵਿੱਚ ਤੁਕਾਂ ਸਾਹਮਣੇ ਆਉਂਗੇ ਜਾਂ ਆਪਣੇ ਫਿਲਮਾਂ ਦੇ ਗਾਣਿਆਂ ਦੇ ਵਿੱਚ ਜਾਂ ਕਿ ਮੇਰਾ ਨਵਾਂ गाना ਆਇਆ ਉਹ ਪੁਰਾਣਾ ਛੇਤੀ ਲਾਂਚ ਹੋਣ ਚਾਹੁੰਦੇ ਨੇ ਉਹਨੇ ਇਹਦਾ ਪਾਸੇ ਦਾ دماغ ਵਿੱਚ ਨਿਕਲ ਜਾਵੇ ਬਸ ਫਿਰ ਇਹ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਆਪ ਕੋ ਕੋਈ ਨਵੇਂ ਤੇ ਗਾਣਾ ਸੁਣਾਉਣਾ ਹਾਂ ਜੀ ਤਾਂ ਸ ਮੈਂ ਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਉਹ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਅੱਡਰ ਤੇ ਵੰਛੇ بچਾਉਣਾ ਮੁਸ਼ਕਲ ਹੋ ਗਿਆ ਨਸੀहतਿਆਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਢਕਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਹੈ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋ ਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ ਜਿੱਧਰ ਦੇਖਾਂ ਉਂਦਰ ਹੁੰਦੀ ਤੱਕੇ ਈ ਛਾਈਏ हीर सैफ ਨਹੀਂ ਜਾਂਦੀ ਮਿੱਤਰਾ ਹੀਰ सैफ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜੀ ਕਵਾਰੇ ਤੋਂ ਵੇਖ ਭਗਤ ਸਿੰਘ ਅੱਜ ਸੋਚ ਤੇਨੀ ਸਾਧੀ ਆ ਜੀ ਬੱਚਨੀ ਸਾਹਿਬ ਜਿੱਦਾਂ ਦੇ ਕੰਮ ਕਰਦੇ ਆ ਜੀ ਸਾਡੇ ਇਹਨਾਂ ਦੇ ਨਮਾnde ਅੱਗੇ ਜੜਜੇਦੇ ਤੇ ਕਿਉਂਕਿ ਸੱਚਰ ਵੀ ਜ਼ਿਆਦਾ ਸੀ ਮੈਨੂੰ ਕੋਈ ਆਵਾਜ਼ ਆਉਂਦੀ ਤੇਨੀ ਸਾਹਿਬ ਜਿੱਦਾਂ ਲੈ ਜਿਲ੍ਹਾ ਨੂੰ ਬੋਟਨ ਨੂੰ ਯਾਰ ਮੈਂ ਕਦੀ ਆਪ ਮੇਰੇ ਨਾਲ ਇੱਕ ਵੋਟ ਮੈਨੂੰ ਪਾ ਲੋ ਜਿੱਤ ਤੁਹਾਡੇ ਕਰਦੀਆਂ 5 4 ਅੱਧਰ ਪਾ ਲੋ ਕੋਈ ਯਾਰ ਜਿੱਤਣਾ ਹੈ ਦੇ ਸੋ ਵਧੀਆ ਬੰਦਾ ਇਹ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਨੀਡ ਅਸੀਂ ਟਟਕੜ 5 6 ਲੱਖ ਤੋ ਹਾਰਾਂਗੇ ਆਪਣੀ ਤੇਰੀ ਜਿਹੜੀ ਲੀਡ ਨਾ ਪਾ ਦੇਣੇ ਚੇ ਲੱਗਦੇ ਚੰਦੀ ਸਾਹਿਬ ਦੀ ਤੇ ਇਹ ਛੱਤਰ ਵਾਲਾ ਫੌਤੀ ਇੰਟੈਲੀਜੈਂਟ ਬੰਦਾ ਹੈ ਅੱਛਾ ਲਿੱਦਦੇ ਵੀ ਉਹ ਚੰਦੀ ਸਾਹਿਬ ਦੇ ਬਾਜੇ ਲੱਗਦਾ ਆ ਟੀਨੂ ਆ ਸੀਤਨਗਰ ਆ ਪਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ ਅਰੇ ਹੋ ਸਕਦਾ ਹੋ ਨਹੀਂ ਸਕਦਾ ਫੁੱਟਾ ਹੈ ਕਿ ਇਹਨੇ ਉਹ ਮੋਟਾ ਬਾਦਰੀ ਕਢਣੀਆਂ ਸਿਰਫ ਮੇਰੀ ਇਹਨੇ ਬੋਲਦੁਆਂਗੇ ਹੋਰ ਕਿੱਥੇ ਨਹੀਂ ਮੈਂ ਹੀ ਇਹ ਹੀ ਕੰਮ ਹੈ ਸਾਡੇ ਪੰਜਾਬ ਦੇ ਸੀਐਮ ਦਾ ਫੇਰ ਦੁਬਾਰਾ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਟੋਟਾ ਪੈਣਦਾ ਹੈ ਨਾ ਪਰ ਆਪਾਂ ਨੇ ਖਰਚੇ ਨਹੀਂ ਹਟਾ। ਨਹੀਂ ਜੀ ਨਹੀਂ ਅੰਕ। ਬਤਰੀ ਮੰਨਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਪਹਿਮ ਨਾ ਪੈ। ਮੈਂ ਨਾ ਕਹ ਨਾ ਖੜਾ ਬਗਾ ਸਰ ਜੀ ਮੈਂ ਨਾ ਜਾਂਦੇ ਅੱਜ ਮੈਂ ਕਹ ਚਾ 14 ਸਮਾਜ ਸਾਰਾ ਚੱਕ ਲੋ ਬੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੇ ਜਿਉਂ ਨਾਲ ਤੇ ਕਦਾ ਜੇਦ ਗਿਆ ਮੈਂ ਕਿਹਾ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਦੀ ਜੁੱਤੀਆਂ ਦੀ ਸਟੈਂਡ ਲੈ ਇੱਕ ਸਟੈਗਰ ਦਾ ਸਟੈਂਡ ਦਾ ਮੈਂ ਕਿਹਾ ਤੁਹਾਡਾ ਵੀ ਸਟੈਂਡ ਹੋਣਾ ਚਾਹੀਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖਾ ਇਹਨਾਂ ਮੈਂ ਨਹੀਂ ਉਹ ਕਹਿੰਦਾ ਤਿੰਨ ਮਹੀਨਾ ਮੈਂ ਫੇਰ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀਆਈਡੀ ਅਫਸਰ ਆ ਬਹੁਤ ਵਧੀਆ ਢੈਂਡ ਬੰਦਾ ਉਹ ਕਹਿੰਦਾ 40000 ਰੁਪਏ ਤੇ ਗੱਡੀ ਮੇਰੇ ਨਾਲ ਤਿੰਨ ਵੀ ਮਹੀਨਾ ਵੱਸੇ ਨਾਲ ਉਸ ਨਾਲ ਬਗਲਾ ਕਸਰ ਐਸੇ ਰੁਕੇਗੇ ਪਰ ਅੱਜ ਨਹੀਂ ਬੰਦਾ ਪ੍ਰੋਜੈਕਸ਼ਨ ਹੀ ਰਹਿਣਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਹੀ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਨੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਨਾ ਜਦੋਂ ਆਪਣੇ ਦਰਕਾਰ ਹੋ ਜਾਂਦਾ ਆਪਣੇ ਧੋਖੇ ਕਿੰਨੇ ਕਰਦਾ ਪੈਤੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਦੇ ਤੇ ਮੈਨੂੰ ਪਤਾ ਨਹੀਂ ਮੈਂ ਕਹਿੰਦਾ ਯਾਰ ਅੱਜ ਤੋਂ ਬਾਅਦ ਖਤਮ ਕਿਦੇ ਵਾਸਤੇ ਕਰ ਰਿਹਾ ਸੀ ਇਨਾ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਕੂਚ ਕਰ ਰਹੇ ਸੀ ਬੜਾ ਸਚਿੰਕਰ ਵਾਲੀ ਦੇ ਦੋ ਪਾਈ ਘਰ ਵਾਲੀ ਨੂੰ ਕਾਟਦੇ ਸੀ ਜੀ ਬੋਲਦੇ ਕਿ ਮੈਂ ਨਹੀਂ ਲੈ ਫੋਟੋ ਵੀ ਕਰਾਈ ਹੈ ਪੁੱਤ ਨੇ ਗੀਤ ਨਹੀਂ ਫੋਟੋ ਚਾੜ ਲੈ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਭਾਈ ਤੇਨੀ ਨੇ ਪਾਈਏਗਾ ਇਹ ਸਹੀ ਗੱਲ ਇਹ ਨਹੀਂ ਜਾ ਕੇ ਦੇਖਿਆ ਜੀ ਮੈਂ ਤਾਂ ਇਹ ਗੱਲ ਕਹਿੰਦੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪੁਰਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ ਮੈਂ ਕੋ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਜਮਾਨਾ ਵਾਸਤੇ ਜਾਇਦਾ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਮੈਂ ਬਾਰਾਂ ਨਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਉਹਨੇ ਪਿਓ ਦੇ ਪੁੱਤ ਨੇ ਰੈਲੀ ਕਰ ਦਿੱਤੀ ਚੰਦ ਦੇ ਮੋਰੇ ਉਹਨਾਂ ਨੇ ਬੰਦਾ ਨਹੀਂ ਫੜਕਰ ਮੰਗਲਵਾਰ ਦਾ ਪੈਰ ਪਰਨ ਆ ਗਿਆ ਛਾਰ ਦਿਨ ਕਹਿੰਦੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਵਾਂਗੇ ਅਸੀਂ ਫੈਲ ਲਾ ਕੇ ਮੈਂ ਤੇ ਮੇਰਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਦਾ ਸਿਸਟਮ ਕੁਝ ਹੋਰ ਹੈ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮਿਲੇਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਕਿਤੇ ਮੈਂ ਯਾਰ ਮੈਂ ਤਾਂ ਯਾਰ ਬਹੁਤ ਗਲਤੀ ਹੋ ਗਈ ਅੱਜ ਇੰਨਾ ਵੱਡਾ ਨਹੀਂ ਰਿਸਕ ਲੈਣਾ ਸੀਗਾ ਉਹ ਛੋਟੇ ਛੋਟੇ ਇਸਕੁਲਾਇਸ ਦੀ ਪਰ ਜ਼ਿੰਦਗੀ ਦਾ ਇੰਨਾ ਵੱਡਾ ਰਿਸਕ ਲੈਣ ਤੋਂ ਬਾਅਦ ਵੀ ਇੱਕ ਜ਼ਿੰਦਗੀ ਤੋਂ ਸਮਝ ਹੀ ਮਿਲ ਗਈ ਆ ਵੀ ਹੁਣ ਨਹੀਂ ਕਰਨਾ ਆਪਾਂ ਤਾਂ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲਦੇ ਸੀਗੇ ਪੀਐਮ ਬਣਨ ਦਾ ਇੱਕ ਸਾਰੀ ਸੋਚ ਲੈ ਕੇ ਚੱਲਦੇ ਸੀਗੇ ਮੈਂ ਤੁਹਾਨੂੰ ਦੱਸਾਂ ਕਮਿਟੀ ਹੈ ਜਿਸੀ ਬਾਰੇ ਸੀ ਨਾ ਮੋਦੀ ਨੇ ਮੁੱਖ ਬਾਰੇ ਕਿ ਉਹ ਕੀ ਉਹਨੇ ਕੁੱਝ ਨਹੀਂ ਕਿਹਾ ਰਹੇ ਜਿਵੇਂ ਕਿ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਕਿ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਂ ਦਾ ਤੇ ਸਾਡੀ ਅੱਖਾਂ ਦੇ ਸਾਡੇ ਬਾਲਮਿਕ ਸਮਾਜ ਗੁਰੂ ਅਰਦਾਸ ਸਮਾਜ ਮਹਾਸ਼ਾਤਮਾ ਜੀ ਸਾਰੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਇਸੇ ਲਈ ਜਦੋਂ ਦੋ ਨਹੀਂ ਕਰਨਾ ਕਿ ਜਿੱਦਾਂ ਜੋ ਕਾਗਜ਼ਿਕ ਮੈਂ ਆਪਣਾ ਪੂਰਾ 1.2 ਲੱਖ ਰੁਪਏ ਇਕੱਠਾ ਕਰ ਕੋ ਚੱਲ ਗਿਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਖਤੋਲ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਹਨਾਂ ਤੇ ਕਹ ਲਿਆ ਕਿ ਯਾਰ ਸਾਰੇ ਲੋਕੀ ਬਾਅਦ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀ だっ ਪਰ ਕਿੰਨੀ ਗੱਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਤੇ ਤੁਹਾਨੂੰ ਜਿੰਦਾਬਾਦ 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 ਚਲਣ ਦੀ ਚਲਣ ਦੀ ਜਿੰਦਾਬਾਦ ਅੱਜ ਸੇਨਾ ਆਰਵਾ ਚਲਣ ਦੀ ਚਲਣ ਦੀ ਅਸੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਕਿ ਸੋਨੀਆ ਕੰਮ ਨਹੀਂ ਕੀਤੀ ਤੇ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤੇ ਕਿ ਅਰਦਾਸ ਕਰਾਂਗੇ ਪਰ ਸੋਨੀਆ ਗਾਦੀ ਜਿਹਨੂੰ ਕਹਾਂਗੇ ਰਾਹੁਲ ਗਾਦੀ ਨੇ ਤਾਂ ਜੇ ਵੀ ਸਾਡੇ ਸੀਐਮ ਸਾਹਿਬ ਫੇਰ ਦੁਆ ਕਰਾਂ ਤੇ ਜਿਹਨਾਂ ਨੇ ਗੱਲ ਕੀਤੀ ਸੀ ਕਿ ਕਾਕਾ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹੱਲ